ਧੰਨ Baba Shri Chand Ji. ਪਰਮਾਤਮਾ ਨੂੰ ਮੰਨਣ ਦਾ ਤਰੀਕਾ ਆਪੋ ਆਪਣਾ ਅਲੱਗ-ਅਲੱਗ ਹੋ ਸਕਦਾ ਹੈ। ਇਸੇ ਤਰ੍ਹਾਂ ਹੀ ਇੱਕ ਛੋਟੀ ਜਿਹੀ katha. ਇੱਕ ਵਿਅਕਤੀ ਤਲਾਬ ਦੇ ਕਿਨਾਰੇ ਇੱਕ ਮੂਰਤੀ ਬਣਾ ਕੇ ਪਰਮਾਤਮਾ ਦੀ ਪੂਜਾ ਕਰਦਾ ਹੁੰਦਾ ਸੀ। ਇੱਕ ਹੋਰ ਵਿਅਕਤੀ ਉਸ ਨੂੰ ਕਹਿੰਦਾ ਕਿ ਤੂੰ ਪਰਮਾਤਮਾ ਦਾ ਨਾਮ ਜਪਿਆ ਕਰ, ਮੂਰਤੀ ਵਿੱਚ ਕੁਝ ਵੀ ਨਹੀਂ ਰੱਖਿਆ। ਪਰ ਉਸ ਵਿਅਕਤੀ ਨੂੰ ਆਪਣੀ ਭਗਤੀ ਦੇ ਉੱਤੇ ਪੂਰਾ ਵਿਸ਼ਵਾਸ ਸੀ। ਉਹ ਮੂਰਤੀ ਦੀ ਪੂਜਾ ਸੱਚੇ ਮਨ ਦੇ ਨਾਲ ਕਰਦਾ ਰਹਿੰਦਾ ਅਤੇ ਪਰਮਾਤਮਾ ਨੂੰ ਮੂਰਤੀ ਦੇ ਵਿੱਚੋਂ ਲੱਭਣ ਦੀ ਕੋਸ਼ਿਸ਼ ਕਰਦਾ ਅਤੇ ਪਰਮਾਤਮਾ ਉਸ ਮੂਰਤੀ ਵਿੱਚ ਵੀ ਵਸ ਗਏ। ਪਰਮਾਤਮਾ ਦਾ ਧਿਆਨ ਧਰਦਾ ਅਤੇ ਮੂਰਤੀ ਨੂੰ ਯਾਦ ਕਰਦਾ ਅਤੇ ਚੰਗੇ ਕਰਮ ਕਰਦਾ। ਦੂਸਰਾ ਵਿਅਕਤੀ ਜੋ ਇੱਕ ਈਸ਼ਵਰ ਭਗਵਾਨ ਨੂੰ ਮੰਨਦਾ ਸੀ, ਉਹ ਵੀ ਉਸ ਨੂੰ ਮਖੌਲ ਦੀ ਤਰ੍ਹਾਂ ਗੱਲਾਂ ਕਰਦਾ ਕਿ ਤੂੰ ਇੱਕ ਦਾ ਨਾਮ ਜਪਿਆ ਕਰ, ਮੂਰਤੀ ਮੁਕਤ ਨਹੀਂ ਕਰਵਾ ਸਕਦੀ। ਪਰ ਉਸ ਦੀ ਆਸਥਾ ਪੱਕੀ ਸੀ। ਉਹ ਉਸ ਦੀ ਗੱਲ ਵੱਲ ਧਿਆਨ ਨਾ ਦਿੰਦਾ ਅਤੇ ਪਰਮਾਤਮਾ ਦਾ ਨਾਮ ਜਪਦਾ। ਉਸ ਮੂਰਤੀ ਨੂੰ ਹੀ ਉਹ ਪਰਮਾਤਮਾ ਮੰਨਦਾ। ਬਹੁਤ ਸਮਾਂ ਇਸੇ ਤਰ੍ਹਾਂ ਬੀਤਿਆ। ਇੱਕ ਦਿਨ ਦੋਵੇਂ ਧਰਤੀ ਤੋਂ ਜਾ ਕੇ ਉਸ ਸਵਰਗ ਦੇ ਰਸਤੇ ਵਿੱਚ ਖੜ੍ਹੇ ਹੋ ਗਏ ਅਤੇ ਇੱਕ ਲਾਈਨ ਵਿੱਚ ਲੱਗੇ ਹੋਏ ਸਨ, ਜੋ ਪਰਮਾਤਮਾ ਦੇ ਰਾਹ ਵਿੱਚ ਲਾਈਨ ਖੜ੍ਹੀ ਸੀ। ਸਵਰਗ ਦਾ ਦਰਬਾਰ ਕੁਝ ਹੀ ਦੂਰੀ ਤੇ ਸਥਿਤ ਸੀ। ਦੋਵੇਂ ਸਵਰਗ ਦੇ ਦਵਾਰ ਵਿੱਚ ਲੱਗੇ ਹੋਏ ਸਨ। ਜੋ ਇੱਕ ਪਰਮਾਤਮਾ ਦਾ ਨਾਮ ਜਪਦਾ ਸੀ, ਉਹ ਦੇਖਦਾ ਹੈ ਕਿ ਜੋ ਮੂਰਤੀ ਦੀ ਪੂਜਾ ਕਰਦਾ ਸੀ, ਉਹ ਵੀ ਸਵਰਗ ਦੀ ਲਾਈਨ ਵਿੱਚ ਖੜ੍ਹਾ ਹੈ। ਉਹ ਬਹੁਤ ਹੈਰਾਨ ਹੁੰਦਾ ਹੈ ਅਤੇ ਪਰਮਾਤਮਾ ਨੂੰ ਪੁੱਛਦਾ ਹੈ ਕਿ ਇਹ ਕਿਵੇਂ? ਇਹ ਤਾਂ ਮੂਰਤੀ ਦੀ ਪੂਜਾ ਕਰਦਾ ਸੀ, ਇਸ ਨੂੰ ਤੁਸੀਂ ਸਵਰਗ ਦਾ ਭਾਗੀਦਾਰ ਕਿਵੇਂ ਬਣਾ ਦਿੱਤਾ? ਪਰਮਾਤਮਾ ਬੋਲੇ ਕਿ ਇਹ ਤਾਂ ਉਸਦੇ ਨੇਕ ਕਰਮ ਹਨ। ਭਗਤੀ ਤਾਂ ਭਗਤੀ ਹੀ ਹੈ। ਸੱਚੇ ਮਨ ਦੇ ਨਾਲ ਉਹ ਮੂਰਤੀ ਵਿੱਚ ਭਗਵਾਨ ਨੂੰ ਮੰਨਦਾ ਸੀ ਅਤੇ ਭਗਵਾਨ ਵੀ ਉਸ ਮੂਰਤੀ ਵਿੱਚ ਸਨ। ਜੇ ਤੈਨੂੰ ਉਸ ਮੂਰਤੀ ਵਿੱਚੋਂ ਭਗਵਾਨ ਨਜ਼ਰ ਨਹੀਂ ਆਏ, ਤਾਂ ਤੈਨੂੰ ਕਿਸੇ ਵੀ ਕਣ ਵਿੱਚ ਭਗਵਾਨ ਨਜ਼ਰ ਨਹੀਂ ਆਉਣਗੇ। ਉਸ ਨੂੰ ਤਾਂ ਉਸ ਮੂਰਤੀ ਵਿੱਚ ਵੀ ਪਰਮਾਤਮਾ ਨਜ਼ਰ ਆਉਂਦੇ ਸਨ, ਪਰ ਤੈਨੂੰ ਨਜ਼ਰ ਨਹੀਂ ਆਏ। ਤੂੰ ਕਿੱਥੇ ਭਗਵਾਨ ਨੂੰ ਲੱਭਦਾ ਸੀ? ਉਸ ਨੂੰ ਮੂਰਤੀ ਵਿੱਚ ਭਗਵਾਨ, ਕਣ ਕਣ ਵਿੱਚ ਭਗਵਾਨ ਨਜ਼ਰ ਆਏ, ਪਰ ਤੈਨੂੰ ਨਹੀਂ ਆਏ। ਤੇਰੇ ਵਿੱਚ ਈਗੋ ਹੰਕਾਰ ਸੀ ਇੱਕ ਪਰਮਾਤਮਾ ਨੂੰ ਮੰਨਣ ਦਾ, ਪਰ ਉਸ ਮੂਰਤੀ ਵਿੱਚ ਵੀ ਭਗਵਾਨ ਹਨ ਅਤੇ ਹਰ ਕਣ ਵਿੱਚ ਹੀ ਭਗਵਾਨ ਹਨ। ਬਸ ਕਰਮਾਂ ਦਾ ਖੇਲ ਹੈ। ਉਸ ਵਿਅਕਤੀ ਨੇ ਕਰਮਾਂ ਨੂੰ ਹੀ ਚੰਗਾ ਸਮਝਿਆ ਅਤੇ ਉਸ ਮੂਰਤੀ ਦੇ ਮਾਧਿਅਮ ਦੇ ਰਾਹੀਂ ਚੰਗੇ ਕਰਮ ਕੀਤੇ ਅਤੇ ਪਰਮਾਤਮਾ ਨੂੰ ਪਾ ਲਿਆ। ਉਹ ਵਿਅਕਤੀ ਬਹੁਤ ਹੈਰਾਨ ਸੀ, ਪਰ ਉਸ ਵਿਅਕਤੀ ਦੇ ਵਿੱਚ ਹੰਕਾਰ ਸੀ ਇੱਕ ਪਰਮਾਤਮਾ ਨੂੰ ਮੰਨਣ ਦਾ, ਪਰ ਉਸ ਨੂੰ ਇਹ ਨਹੀਂ ਪਤਾ ਸੀ ਕਿ ਪਰਮਾਤਮਾ ਤਾਂ ਉਸ ਮੂਰਤੀ ਵਿੱਚ ਵੀ ਹਨ, ਉਸ ਕਣ ਵਿੱਚ ਵੀ ਹਨ। ਪਰ ਮੂਰਤੀ ਨੂੰ ਜੋ ਇਨਸਾਨ ਮੰਨਦਾ ਸੀ, ਉਸ ਵਿੱਚ ਹੰਕਾਰ ਨਹੀਂ ਸੀ। ਉਹ ਨਿਮਰਤਾ ਰੱਖਦਾ ਸੀ ਅਤੇ ਹਰ ਇੱਕ ਨੂੰ ਸਤਿਕਾਰ ਦਿੰਦਾ ਸੀ।
ਇਹ ਭਗਵਾਨ ਦੀ ਗੱਲ ਸੁਣ ਕੇ ਉਹ ਵਿਅਕਤੀ ਬਹੁਤ ਹੈਰਾਨ ਸੀ ਅਤੇ ਆਪਣੇ ਕੀਤੇ ਹੋਏ ਕਰਮਾਂ ਤੇ ਪਛਤਾਵਾ ਕਰ ਰਿਹਾ ਸੀ ਕਿ ਮੈਂ ਕਿਸੇ ਦੀ ਨਿੰਦਿਆ ਕਿਉਂ ਕੀਤੀ। ਇਸ ਤਰ੍ਹਾਂ ਪਰਮਾਤਮਾ ਨੂੰ ਮੰਨਣ ਦੇ ਤਰੀਕੇ ਅਲੱਗ-ਅਲੱਗ ਹੋ ਸਕਦੇ ਹਨ, ਪਰ ਰਸਤਾ ਇੱਕ ਹੀ ਹੈ, ਇੱਕ ਹੀ ਮੰਜ਼ਿਲ ਹੈ, ਇੱਕ ਹੀ ਰਸਤੇ ਦੇ ਰਾਹੀਂ ਪਰਮਾਤਮਾ ਦੇ ਕੋਲ ਪਹੁੰਚਣਾ ਹੈ। ਸਾਰੇ ਰਸਤੇ ਇੱਕ ਰਸਤੇ ਦੇ ਨਾਲ ਹੀ ਮਿਲਦੇ ਹਨ। ਭਗਵਾਨ ਦਾ ਘਰ ਇੱਕ ਹੈ ਅਤੇ ਹਰ ਕਣ ਵਿੱਚ ਭਗਵਾਨ ਹਨ। ਇਸ ਤਰ੍ਹਾਂ ਉਹ ਮੂਰਤੀ ਪੂਜਣ ਵਾਲਾ ਇਨਸਾਨ ਉਸ ਇਨਸਾਨ ਤੋਂ ਪਹਿਲਾਂ ਸਵਰਗ ਵਿੱਚ ਦਾਖਲ ਹੋ ਗਿਆ, ਕਿਉਂਕਿ ਉਹ ਮੂਰਤੀ ਵਿੱਚ ਵੀ ਭਗਵਾਨ ਦੇਖਦਾ ਸੀ ਅਤੇ ਹਰ ਪੱਤੇ ਵਿੱਚ ਭਗਵਾਨ ਦੇਖਦਾ ਸੀ। ਇੱਕ ਹੀ ਭਗਵਾਨ ਮੰਨਦਾ ਸੀ, ਪਰ ਉਹ ਮੂਰਤੀ ਦੇ ਰੂਪ ਵਿੱਚ ਮੰਨਦਾ ਸੀ। ਧੰਨ Baba Shri Chand Ji ਮਹਾਰਾਜ।